ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਤੇ ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੀਆਂ ਰੇਟਾਂ ਤੋਂ। ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਜੀ, ਉਹ 1000 ਰੁਪਏ ਤੋਂ ਲੈ ਕੇ ਬਾਈ 1680 ਰੁਪਏ ਤੱਕ ਰਿਹਾ। ਉਸ ਤੋਂ ਬਾਅਦ ਆਉਂਦੀ ਜੀ ਸੁੱਕੀ ਮੱਕੀ। ਸੁੱਕੀ ਮੱਕੀ ਦਾ ਜਿਹੜਾ ਅੱਜ ਦਾ ਰੇਟ ਰਿਹਾ ਜੀ, ਉਹ 1900 ਰੁਪਏ ਤੋਂ ਲੈ ਕੇ 2255 ਰੁਪਈਆਂ ਤੱਕ ਅੱਜ ਸੁੱਕੀ ਮੱਕੀ ਸੇਲ ਹੋਈ ਹੈ। ਇਹ ਰੇਟ ਪੰਜਾਬ, ਹਰਿਆਣਾ ਤੇ ਯੂਪੀ ਦੀਆਂ ਮੰਡੀਆਂ ਤੋਂ ਲਏ ਗਏ ਆ। 150 ਦਾ ਵੱਟਾ ਜ਼ਰੂਰ ਹੋ ਸਕਦਾ ਬਾਈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਰੋਂ ਦੇ ਰੇਟਾਂ ਦੀ, ਜੈਪੁਰ ਮੰਡੀ 6750 ਰੁਪਏ ਰਿਹਾ ਜੀ, ਭਰਤਪੁਰ ਮੰਡੀ 6417 ਰੁਪਏ ਰਿਹਾ ਤੇ ਦਿੱਲੀ ਮੰਡੀ 6550 ਰੁਪਏ ਰਿਹਾ ਜੀ। ਇਸ ਤੋਂ ਬਾਅਦ ਜੇ ਗੱਲ ਕਰੀਏ ਪੰਜਾਬ ਦੀਆਂ ਮੰਡੀਆਂ ਦੀ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੋਟਕਪੂਰਾ ਮੰਡੀ 6280 ਰੁਪਏ, ਤਰਨਤਾਰਨ ਮੰਡੀ 6300 ਰੁਪਏ, ਅੰਮ੍ਰਿਤਸਰ ਮੰਡੀ 6300 ਰੁਪਏ, ਮੁਕਤਸਰ ਮੰਡੀ 6080 ਰੁਪਏ ਰਿਹਾ ਜੀ। ਜੇ ਓਵਰਆਲ ਆਪਾਂ ਖਰੀਦ ਦੀ ਗੱਲ ਕਰੀਏ, ਜੈਪੁਰ ਮੰਡੀ 6750, ਕਲਕੱਤਾ ਮੰਡੀ 6950 ਰੁਪਏ, ਯੂਪੀ ਦੀਆਂ ਮੰਡੀਆਂ ਦੇ ਜਿਹੜੀ ਖਰੀਦ ਹੋਈ ਹੈ ਉਹ 6575 ਰੁਪਈਆਂ ਤੱਕ ਹੋਈ ਹੈ। ਪੰਜਾਬ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ 6625 ਰੁਪਏ ਪਲੱਸ GST ਦੇ ਨਾਲ ਖਰੀਦ ਹੋਈ ਹੈ ਜੀ, ਜਿਹੜੀਆਂ ਵੱਖ-ਵੱਖ ਅਦਾਰੇ ਤੇ ਕੰਪਨੀਆਂ ਵੱਲੋਂ ਇਹ ਖਰੀਦ ਕੀਤੀ ਗਈ ਹੈ। ਉਸ ਤੋਂ ਬਾਅਦ ਜੇ ਹੁਣ ਆਪਾਂ ਗੱਲ ਕਰੀਏ ਅੱਗੇ ਕਣਕ ਦੇ ਰੇਟਾਂ ਦੀ, ਕਣਕ ਦੇ ਰੇਟ ਜਿਹੜਾ ਅੱਜ ਦਾ ਰੇਟ ਰਿਹਾ ਜੀ ਦਿੱਲੀ ਮੰਡੀ ਦੇ ਵਿੱਚ 2720 ਰੁਪਏ ਰਿਹਾ। ਉਸ ਤੋਂ ਬਾਅਦ ਜੇ ਮੰਡੀਵਾਰ ਗੱਲ ਕਰੀਏ ਆਪਾਂ, ਆਦਮਪੁਰ ਮੰਡੀ ਦੇ ਵਿੱਚ ਅੱਜ ਦਾ ਜਿਹੜਾ ਕਣਕ ਦਾ ਰੇਟ ਰਿਹਾ ਇੱਥੇ 2600 ਰੁਪਏ ਰਿਹਾ ਜੀ। ਉਸ ਤੋਂ ਬਾਅਦ ਆਉਂਦੀ ਹੈ ਪਦਮਪੁਰ ਮੰਡੀ 2634 ਰੁਪਏ, ਗੋਲੂਵਾਲਾ ਮੰਡੀ 2580 ਰੁਪਏ, ਬੀਕਾਨੇਰ ਮੰਡੀ 2600 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਪੰਜਾਬ ਦੀਆਂ ਮੰਡੀਆਂ, ਖੰਨਾ ਮੰਡੀ 2625 ਰੁਪਏ, ਲੁਧਿਆਣਾ ਮੰਡੀ 2610 ਰੁਪਏ, ਅੰਮ੍ਰਿਤਸਰ ਮੰਡੀ 2600 ਰੁਪਏ, ਸਰਸਾ ਮੰਡੀ 2480 ਰੁਪਏ ਰਿਹਾ ਜੀ। ਉਸ ਤੋਂ ਬਾਅਦ ਜੇ ਗੱਲ ਕਰੀਏ ਹਿਸਾਰ ਮੰਡੀ ਦੀ, ਹਿਸਾਰ ਮੰਡੀ ਦੇ ਵਿੱਚ ਜਿਹੜਾ ਅੱਜ ਦਾ ਕਣਕ ਦਾ ਰੇਟ ਰਿਹਾ ਉਹ 2520 ਰੁਪਏ ਰਿਹਾ ਜੀ। ਇਹ ਤਾਂ ਸੀਗੇ ਬਈ ਅੱਜ ਦੇ ਰੇਟ। ਜੇ ਆਪਣੀ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਤੇ ਅੱਗੇ ਦੇ ਰੇਟਾਂ ਦੇ ਲਈ ਵੀ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।